ਕੁਝ ਖਬਰਾਂ ਕਰਕੇ ਫਿਰ ਦੁਬਾਰਾ ਆਪਾਂ ਐਲਏ ਵਾਲੀਆਂ ਜਿਹੜੀਆਂ ਚੀਜ਼ਾਂ ਉਸ ਦੇ ਵੱਲ ਵੱਧਦੇ ਹਾਂ। ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਆ ਵੀ ਇੱਕ ਜਿਹੜੇ ਫੈਲਨ ਕਨਵਿਕਟਡ ਆ, ਉਹ ਰਾਸ਼ਟਰਪਤੀ ਜਿਹੜੇ ਹੋਣਗੇ। ਅੱਜ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਆ, ਉਹਨਾਂ ਨੂੰ Hush Money Case ਦੇ ਵਿੱਚ ਸੈਂਟੈਂਸ ਸੁਣਾਇਆ ਗਿਆ ਆ। ਉਹਨਾਂ ਨੂੰ ਉੱਦਾਂ ਕੋਈ ਪਨਿਸ਼ਮੈਂਟ ਜਾਂ ਕੋਈ ਫਾਈਨ ਤਾਂ ਨਹੀਂ ਪਿਆ, ਪਰ ਕਨਵਿਕਟ ਹੋਣ ਤੋਂ ਬਾਅਦ ਦੇ ਵਿੱਚ ਅ, ਜਿਹੜੀ Sentencing ਆ ਉਹਨਾਂ ਦੀ ਪੂਰੀ ਹੋ ਗਈ ਆ। ਸੁਪਰੀਮ ਕੋਰਟ ਨੂੰ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਨੇ ਗੁਹਾਰ ਲਾਈ ਸੀ ਵੀ ਇਸ ਜਿਹੜੇ Hush Money ਦੀ Sentencing ਆ ਕੇਸ ਦੇ ਵਿੱਚ ਉਸ ਨੂੰ ਰੋਕਿਆ ਜਾਵੇ, ਪਰ ਚਾਰ ਦੇ ਮੁਕਾਬਲੇ ਪੰਜ ਦੇ ਨਾਲ ਸੁਪਰੀਮ ਕੋਰਟ ਨੇ ਉਸ ਨੂੰ ਰੋਕਣ ਦੇ ਉੱਤੇ ਨਾ ਕਰ ਦਿੱਤੀ ਸੀ। ਮਨਹੈਟਨ ਦੇ ਜੱਜ ਵਾਨ ਮਰਚਨ, ਉਹਨਾਂ ਨੇ ਅਠੱਤਰ ਸਾਲਾ ਜਿਹੜੇ ਰਿਪਬਲਿਕਨ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਟਰੰਪ ਆ, ਅ, ਉਹਨਾਂ ਨੂੰ ਚਾਰ ਸਾਲ ਤੱਕ ਦੀ ਸਜ਼ਾ ਜਿਹੜੀ ਇਸ ਮਾਮਲੇ 'ਚ ਦੇ ਜਿਹੜੇ ਉਹ ਸਕਦੇ ਸੀਗੇ, ਪਰ ਉਹਨਾਂ ਨੇ ਕਹਿੰਦੇ ਵੀ ਸਾਈਡ ਸਟੈਪ ਜਿਹੜਾ ਉਹ ਕਰ ਦਿੱਤਾ। Presidential immunity office of president ਨੂੰ ਮੱਦੇਨਜ਼ਰ ਰੱਖਦੇ ਹੋਏ ਇਦਾਂ ਹੋਊਗਾ। ਸੋ ਪਹਿਲੇ ਪ੍ਰੈਜ਼ੀ- ਪਹਿਲਾ ਪਰਸਨ ਬਣਿਆ ਆ ਜਿਹੜੇ ਕਨਵਿਕਟਡ ਫੈਲਨ ਆ ਤੇ ਉਸ ਨੂੰ ਜਿਹੜਾ ਪ੍ਰੈਜ਼ੀਡੈਂਸ ਪ੍ਰੈਜ਼ੀਡੈਂਟ ਜਿਹੜਾ ਆ ਉਹ ਬਣਾਇਆ ਜਾਊਗਾ। ਪਿਛਲੇ ਸਾਲ ਟ੍ਰਾਇਲ ਦੇ ਵਿੱਚ ਅ, ਟਰੰਪ ਹੁਣਾਂ ਨੇ ਆਪਣੇ ਜਿਹੜੇ ਸਾਥੀ ਆ ਉਹਨਾਂ ਨੂੰ ਵੀ ਉੱਥੇ ਲਿਆਂਦਾ ਸੀ, ਰਿਪੋਰਟਰਸ ਦੇ ਨਾਲ ਵੀ ਗੱਲਬਾਤ ਜਿਹੜੀ ਉਹ ਕਰਦੇ ਜਿਹੜੇ ਉਹ ਰਹੇ ਆ, ਪਰ ਅੱਜ ਦੇ ਦਿਨ ਟਰੰਪ ਹੁਣੀ ਆਪ ਮੌਜੂਦ ਨਹੀਂ ਸੀ, ਬਲਕਿ ਉਹਨਾਂ ਨੇ ਆਪਣੇ ਘਰੋਂ ਪਾਮ ਬੀਚ ਤੋਂ ਹੀ ਵਰਚੁਅਲੀ ਇਸ Sentencing ਦੇ ਦੌਰਾਨ ਅ, ਜਿਹੜੀ ਆ ਉਹ ਹਾਜ਼ਰੀ ਭਰੀ ਸੀਗੀ।
ਜੀ ਬਿਲਕੁਲ।
ਕੁਝ ਖਬਰਾਂ ਕਰਕੇ ਫਿਰ ਦੁਬਾਰਾ ਆਪਾਂ ਐਲਏ ਵਾਲੀਆਂ ਜਿਹੜੀਆਂ ਚੀਜ਼ਾਂ ਉਸ ਦੇ ਵੱਲ ਵੱਧਦੇ ਹਾਂ। ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਆ ਵੀ ਇੱਕ ਜਿਹੜੇ ਫੈਲਨ ਕਨਵਿਕਟਡ ਆ ਉਹ ਰਾਸ਼ਟਰਪਤੀ ਜਿਹੜੇ ਹੋਣਗੇ। ਅੱਜ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਆ, ਉਹਨਾਂ ਨੂੰ Hush Money Case ਦੇ ਵਿੱਚ ਸੈਂਟੈਂਸ ਸੁਣਾਇਆ ਗਿਆ ਆ। ਉਹਨਾਂ ਨੂੰ ਉੱਦਾਂ ਕੋਈ ਪਨਿਸ਼ਮੈਂਟ ਜਾਂ ਕੋਈ ਫਾਈਨ ਤਾਂ ਨਹੀਂ ਪਿਆ, ਪਰ ਕਨਵਿਕਟ ਹੋਣ ਤੋਂ ਬਾਅਦ ਦੇ ਵਿੱਚ ਅ, ਜਿਹੜੀ Sentencing ਆ ਉਹਨਾਂ ਦੀ ਪੂਰੀ ਹੋ ਗਈ ਆ। ਸੁਪਰੀਮ ਕੋਰਟ ਨੂੰ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਨੇ ਗੁਹਾਰ ਲਾਈ ਸੀ ਵੀ ਇਸ ਜਿਹੜੇ Hush Money ਦੀ Sentencing ਆ ਕੇਸ ਦੇ ਵਿੱਚ ਉਸ ਨੂੰ ਰੋਕਿਆ ਜਾਵੇ, ਪਰ ਚਾਰ ਦੇ ਮੁਕਾਬਲੇ ਪੰਜ ਦੇ ਨਾਲ ਸੁਪਰੀਮ ਕੋਰਟ ਨੇ ਉਸ ਨੂੰ ਰੋਕਣ ਦੇ ਉੱਤੇ ਨਾ ਕਰ ਦਿੱਤੀ ਸੀ। ਮਨਹੈਟਨ ਦੇ ਜੱਜ ਵਾਨ ਮਰਚਨ, ਉਹਨਾਂ ਨੇ ਅਠੱਤਰ ਸਾਲਾ ਜਿਹੜੇ ਰਿਪਬਲਿਕਨ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਟਰੰਪ ਆ, ਅ, ਉਹਨਾਂ ਨੂੰ ਚਾਰ ਸਾਲ ਤੱਕ ਦੀ ਸਜ਼ਾ ਜਿਹੜੀ ਇਸ ਮਾਮਲੇ 'ਚ ਦੇ ਜਿਹੜੇ ਉਹ ਸਕਦੇ ਸੀਗੇ, ਪਰ ਉਹਨਾਂ ਨੇ ਕਹਿੰਦੇ ਵੀ ਸਾਈਡ ਸਟੈਪ ਜਿਹੜਾ ਉਹ ਕਰ ਦਿੱਤਾ। Presidential immunity office of president ਨੂੰ ਮੱਦੇਨਜ਼ਰ ਰੱਖਦੇ ਹੋਏ ਇਦਾਂ ਹੋਊਗਾ। ਸੋ ਪਹਿਲੇ ਪ੍ਰੈਜ਼ੀ- ਪਹਿਲਾ ਪਰਸਨ ਬਣਿਆ ਆ ਜਿਹੜੇ ਕਨਵਿਕਟਡ ਫੈਲਨ ਆ ਤੇ ਉਸ ਨੂੰ ਜਿਹੜਾ ਪ੍ਰੈਜ਼ੀਡੈਂਸ ਪ੍ਰੈਜ਼ੀਡੈਂਟ ਜਿਹੜਾ ਆ ਉਹ ਬਣਾਇਆ ਜਾਊਗਾ। ਪਿਛਲੇ ਸਾਲ ਟ੍ਰਾਇਲ ਦੇ ਵਿੱਚ ਅ, ਟਰੰਪ ਹੁਣਾਂ ਨੇ ਆਪਣੇ ਜਿਹੜੇ ਸਾਥੀ ਆ ਉਹਨਾਂ ਨੂੰ ਵੀ ਉੱਥੇ ਲਿਆਂਦਾ ਸੀ, ਰਿਪੋਰਟਰਸ ਦੇ ਨਾਲ ਵੀ ਗੱਲਬਾਤ ਜਿਹੜੀ ਉਹ ਕਰਦੇ ਜਿਹੜੇ ਉਹ ਰਹੇ ਆ, ਪਰ ਅੱਜ ਦੇ ਦਿਨ ਟਰੰਪ ਹੁਣੀ ਆਪ ਮੌਜੂਦ ਨਹੀਂ ਸੀ, ਬਲਕਿ ਉਹਨਾਂ ਨੇ ਆਪਣੇ ਘਰੋਂ ਪਾਮ ਬੀਚ ਤੋਂ ਹੀ ਵਰਚੁਅਲੀ ਇਸ Sentencing ਦੇ ਦੌਰਾਨ ਅ, ਜਿਹੜੀ ਆ ਉਹ ਹਾਜ਼ਰੀ ਭਰੀ ਸੀਗੀ।
ਜੀ ਬਿਲਕੁਲ।